ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਉਹ ਜਦੋਂ ਫੜਿਆ ਮਜੀਠੀਆ, ਚੰਨੀ ਉਹਦੇ ਹੱਕ 'ਚ ਆ ਗਿਆ, ਬਾਜਵਾ ਉਹਦੇ ਹੱਕ 'ਚ ਆ ਗਿਆ, ਬਿੱਟੂ ਉਹਦੇ ਹੱਕ 'ਚ ਆ ਗਿਆ। ਉਹ ਇੱਕ ਉਹ ਜਿਹੜਾ ਰੋਜ਼ ਕਿਸੇ ਨਾ ਕਿਸੇ ਪਾਰਟੀ 'ਚ, ਅੱਜ ਕੱਲ੍ਹ ਪਤਾ ਨਹੀਂ ਕਾਂਗਰਸ 'ਚ ਮੈਨੂੰ ਲੱਗਦਾ, ਉਹ Khaira, ਉਹ ਉਹਦੇ ਹੱਕ 'ਚ ਆ ਗਿਆ। ਚੰਨੀ ਨੂੰ ਜਦੋਂ ਪੁੱਛਿਆ ਵੀ ਆਹ ਕੀ ਕੀਤਾ ਤੂੰ, ਤੂੰ ਐਂ ਕਿਵੇਂ ਬੋਲ ਪਿਆ ਜਦੋਂ ਲੋਕਾਂ ਨੇ ਗਾਲਾਂ ਕੱਢੀਆਂ, ਉਹ ਕਹਿੰਦਾ ਯਾਰ ਮੈਨੂੰ ਤਾਂ ਐਂ ਸੀ ਪ੍ਰਗਟ ਫੜ ਲਿਆ। ਲੈ ਦੱਸੋ ਯਾਰ, ਮੁੱਖ ਮੰਤਰੀ ਰਹੇ ਤੂੰ, ਪਤਾ ਕਰਕੇ ਤਾਂ ਬੋਲਿਆ ਕਰੋ ਨਾ ਥੋੜਾ ਜਿਹਾ, ਠੀਕ ਹੈ ਨਾ? ਸੋ ਇਹਨਾਂ ਦੇ ਦੋਹਰੇ ਤੀਹਰੇ ਜਿਹੜੇ ਚਿਹਰੇ ਨੇ ਉਹ ਵੀ ਸਾਹਮਣੇ ਆ ਰਹੇ ਨੇ। ਪ੍ਰਮਾਤਮਾ ਜੀ ਉਹ ਦਿਖਾਉਂਦਾ ਰੰਗ, ਕਿਉਂਕਿ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਸੋ ਉਹਨਾਂ ਦੀਆਂ ਮੱਤਾਂ ਵੱਜੀਆਂ ਪਈਆਂ ਨੇ, ਇਹਨਾਂ ਵੱਲ ਜ਼ਿਆਦਾ ਧਿਆਨ ਨਾ ਦਿਆ ਕਰੋ। ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ, ਕੱਢ ਲੈਣ ਦਿਆ ਕਰੋ, ਬਾਹਲਾ ਗੁੱਸਾ ਨਾ ਕਰਿਆ ਕਰੋ। ਹੋਰ ਵਿਚਾਰੇ ਕਰਨ ਕੀ, ਆਪਾਂ ਕਿਹੜਾ ਘੱਟ ਕੀਤੀ ਉਹਨਾਂ ਨਾਲ? ਉਹਨਾਂ ਦੀਆਂ ਕੁਰਸੀਆਂ ਖੋਹ ਲਈਆਂ, ਸਾਰਾ ਟੱਬਰ ਉਹਨਾਂ ਦਾ ਹਰਾਤਾ, ਗਾਹਾਂ ਉਹਨਾਂ ਨੂੰ ਕੋਈ ਉਮੀਦ ਨਜ਼ਰ ਨਹੀਂ ਆਉਂਦੀ, ਹੋਰ ਕੀ ਕਰਨ ਵਿਚਾਰੇ ਉਹ? ਮੈਨੂੰ ਗਾਲਾਂ ਕੱਢ ਲਿਆ ਕਰਨ, ਕੱਢ ਲਿਆ ਕਰਨ, ਕੋਈ ਚੱਕਰ ਨਹੀਂ। ਤੇ ਬਸ ਮੈਂ ਤਾਂ ਇਹੀ ਕਹੂੰਗਾ, ਜਿਉਂਦੇ ਵਸਦੇ ਰਹੋ, ਜ਼ਿੰਦਾਬਾਦ ਰਹੋ। ਅਬ ਜੀ ਹੁਕਮ, ਜੀ ਹੁਕਮ ਜੀ, ਤੇ ਲਿਖ ਕੇ ਦੇ ਦਿਓ ਮੈਨੂੰ ਫੋਨ ਨੰਬਰ ਵੀ। ਨਾ ਨਾ ਕੋਈ ਨਹੀਂ, ਤੁਸੀਂ ਕੰਮ ਕਰੋ, ਲਿਖ ਕੇ ਦੇ ਕੇ ਨਾ ਫੋਨ ਨੰਬਰ ਜ਼ਰੂਰ ਦੇ ਦਿਓ, ਤਾਂ ਕਿ ਤਾਂ ਕਿ ਤੁਹਾਨੂੰ ਅਸੀਂ ਅਫਸਰਾਂ ਨਾਲ ਗੱਲ ਕਰਕੇ ਤੁਹਾਨੂੰ ਬੈਕ ਕਾਲ ਕਰਾਂਗੇ। ਹਾਂ, ਜਾਂ ਉੱਥੇ ਲਿਖ ਕੇ ਦਿਓ, ਸੀਐਮ ਆਫ ਉੱਥੇ ਆਪਣਾ ਵਿੰਡੋ ਤੇ ਲਿਖ ਕੇ ਦਿਓ। ਹਾਂਜੀ, ਕਿਸੇ ਦਾ ਚੁੱਲ੍ਹਾ ਬੰਦ ਨਹੀਂ ਹੋਣ ਦੇਵਾਂਗੇ, ਕਿਸੇ ਦੀ ਦੁਕਾਨ ਬੰਦ ਨਹੀਂ ਹੋਣ ਦੇਵਾਂਗੇ, ਕਿਸੇ ਦੀ ਫੈਕਟਰੀ ਬੰਦ ਨਹੀਂ ਹੋਣ ਦੇਵਾਂਗੇ। ਜੇ ਕੋਈ ਇਸ ਤਰ੍ਹਾਂ ਦਾ ਕਾਨੂੰਨ ਬਣਾਤਾ ਇਹਨਾਂ ਨੇ ਜਾਂ ਕੋਈ ਧੱਕਾ ਕਰਦਾ ਹੈ, ਪੰਜਾਬ ਸਰਕਾਰ ਤੁਹਾਡੇ ਨਾਲ ਖੜੂਗੀ, ਕਿਉਂਕਿ ਲੋਕਾਂ ਦੇ ਨਾਲ ਆ ਅਸੀਂ। ਸੋ ਇਸ ਕਰਕੇ ਤੁਹਾਡਾ ਬਹੁਤ ਧੰਨਵਾਦ। ਦੋ ਨਾਰੇ ਲਾ ਦਿਓ, ਇਨਕਲਾਬ। ਧੂਰੀ ਦੇ ਹਿਸਾਬ ਨਾਲ ਥੋੜੀ ਜਿਹੀ ਆਵਾਜ਼ ਘੱਟ ਹੈ। ਇਨਕਲਾਬ, ਬੋਲੇ ਸੋ ਨਿਹਾਲ। बहुत बहुत धन्यवाद। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਜਦੋਂ ਮਰਜ਼ੀ ਬੁਲਾ ਲਿਓ, ਇੱਥੇ ਹੀ ਆ। ਜਿੰਦਾਬਾਦ ਰਹੋ, ਆਬਾਦ ਰਹੋ। ਬਹੁਤ ਬਹੁਤ ਮਿਹਰਬਾਨੀ ਜਨਾਬ।